ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਨੰਦ ਸਾਹਿਬ ਦੀ ਪਵਿੱਤਰ ਬਾਣੀ ਦੀ ਵਿਚਾਰ ਦੇ ਨਾਲ ਅਸੀਂ ਸਾਰੇ ਜੁੜ ਰਹੇ ਹਾਂ। ਹੁਣ ਤੱਕ ਅਸੀਂ ਅਨੰਦ ਸਾਹਿਬ ਦੀ 22 ਪੌੜੀਆਂ ਦੀ ਵਿਚਾਰ ਪਿੱਛੇ ਕਰ ਆਏ ਹਾਂ। ਅੱਜ ਅਸੀਂ 23ਵੀਂ ਪੌੜੀ ਦੀ ਵਿਚਾਰ ਕਰਾਂਗੇ। Today we are going to discuss the 23rd Pauri of Anand Sahib. This is a very popular Pauri. ਇਹ ਪੌੜੀ ਆਮ ਤੌਰ ਤੇ ਕੀਰਤਨ ਦੇ ਵਿੱਚ ਅਸੀਂ ਸਾਰਿਆਂ ਨੇ ਕਦੀ ਨਾ ਕਦੀ ਸੁਣੀ ਹੋਈ ਹੈ। ਪਹਿਲੀ ਪੰਕਤੀ, first line of this Pauri is ਆਵਹੁ ਸਿੱਖ ਸਤਿਗੁਰੂ ਕੇ ਪਿਆਰੇ ਹੋ, ਗਾਵਹੁ ਸੱਚੀ ਬਾਣੀ। ਹੁਣ ਬੜੇ ਪਿਆਰ ਦੇ ਨਾਲ ਗੁਰੂ ਅਮਰਦਾਸ ਸਾਹਿਬ ਸਾਨੂੰ ਇੱਕ ਗੱਲ ਕਹਿ ਰਹੇ ਨੇ, ਆਵੋ ਸਿੱਖ ਸਤਿਗੁਰੂ ਕੇ ਪਿਆਰੇ ਹੋ। Every one of us claims that we love our Guru. ਹਰ ਕੋਈ ਇਹ ਦਾਅਵਾ ਕਰਦਾ ਕਿ ਮੈਂ ਗੁਰੂ ਨੂੰ ਪਿਆਰ ਕਰਦਾ ਹਾਂ, ਮੈਂ ਗੁਰੂ ਦਾ ਪਿਆਰਾ ਹਾਂ। ਗੁਰੂ ਜੀ, ਗੁਰੂ ਅਮਰਦਾਸ ਸਾਹਿਬ ਕਹਿੰਦੇ, ਤੁਸੀਂ ਸਾਰੇ ਹੀ ਜਿਹੜੇ ਸਿੱਖਣ ਦੀ ਚਾਹਤ ਰੱਖਦੇ ਹੋ, ਜਿਨ੍ਹਾਂ ਦੇ ਅੰਦਰ ਇਹ ਚਾਹਤ ਹੈ ਕਿ ਅਸੀਂ ਗੁਰੂ ਕੋਲੋਂ ਕੁਝ ਸਿੱਖਣਾ ਹੈ, ਕੁਝ ਲੈਣਾ ਹੈ, ਉਹ ਸਾਰੇ ਹੀ ਗੁਰੂ ਦੇ ਪਿਆਰੇ ਨੇ। ਉਹਨਾਂ ਸਾਰਿਆਂ ਨੂੰ ਹੀ ਗੁਰੂ ਬਹੁਤ ਪਿਆਰ ਕਰਦਾ ਹੈ। ਗੁਰੂ ਦਾ ਪਿਆਰ ਹੀ ਹੈ ਜੋ ਇਹ ਸੋਹਣੀ ਬਾਣੀ, ਇਹ ਸੋਹਣਾ ਗਿਆਨ ਸਾਨੂੰ ਗੁਰੂ ਦਿੰਦਾ ਹੈ। ਸੋ ਸਦਾ ਨਾਲ ਨਿਭਣ ਵਾਲਾ ਜਿਹੜਾ ਗੁਰੂ ਦਾ ਗਿਆਨ ਹੈ, ਸਤ ਗੁਰੂ, ਉਹ ਜਿਹੜਾ ਪਰਮਾਤਮਾ ਸਦਾ ਸਾਡੇ ਨਾਲ ਹੈ। ਸਤ, ਸਤ ਤੋਂ ਭਾਵ ਜਿਹੜਾ ਸਦਾ ਹੀ ਹੈ, ਉਹ ਗੁਰੂ ਜਿਹੜਾ ਸਦਾ ਹੀ ਸਾਡੇ ਨਾਲ ਹੈ, ਜਿਹਦੀ ਸਮਝ ਸਾਨੂੰ ਗੁਰੂ ਕੋਲੋਂ ਮਿਲਦੀ ਹੈ। ਬਾਹਰੋਂ gurbani ਨੂੰ ਪੜ੍ਹ ਰਹੇ ਹਾਂ, guru nanak ਸਾਹਿਬ ਨੂੰ ਸੁਣ ਰਹੇ ਹਾਂ, ਗੁਰੂ ਅਮਰਦਾਸ ਸਾਹਿਬ ਨੂੰ ਸੁਣ ਰਹੇ ਹਾਂ। ਤੋ ਜਿਸ ਸਤਿਗੁਰੂ ਦੇ ਨਾਲ ਅਸੀਂ ਸਾਰਿਆਂ ਨੇ ਜੁੜਨਾ ਹੈ, ਉਸ ਦੀ ਬਾਣੀ ਸੁਣੀਏ, ਬਾਣੀ, ਉਹਦਾ ਗਿਆਨ, ਉਹਦੀ ਸਿੱਖਿਆ ਨੂੰ ਸੁਣੀਏ। ਇੱਕ ਉਹ ਗੁਰੂ ਜੋ ਬਾਹਰ ਸਾਨੂੰ ਸਿੱਖਿਆ ਦੇ ਰਿਹਾ, ਉਹਦੀ ਸਿੱਖਿਆ ਨੂੰ ਸੁਣਾਂਗੇ, ਗਾਵਾਂਗੇ। ਹੁਣ ਗਾਉਣਾ, ਬੜੀ ਵਾਰ ਅਸੀਂ ਇਸ ਤੇ ਵਿਚਾਰ ਕਰ ਚੁੱਕੇ ਹਾਂ। ਗਾਉਣਾ ਸਿਰਫ ਮੂੰਹ ਤੋਂ ਗਾਉਣ ਨੂੰ ਨਹੀਂ ਕਹਿੰਦੇ ਕਿ ਹਾਰਮੋਨੀਅਮ ਲਿਆ ਜਾਂ ਕੋਈ ਹੋਰ ਮਿਊਜ਼ੀਕਲ ਇਨਸਟਰੂਮੈਂਟ, ਕੋਈ ਸੰਗੀਤ ਵਾਲਾ ਸਾਜ਼ ਲਿਆ ਤੇ ਉਹਨੂੰ ਵਜਾ ਕੇ, by playing those musical instruments, when you sing in some notes, in musical notes, ਉਸ ਸਿੰਗਿੰਗ ਦੀ ਗੱਲ ਨਹੀਂ, ਉਸ ਗਾਉਣ ਦੀ ਗੱਲ ਨਹੀਂ ਹੋ ਰਹੀ ਕਿ ਰਾਗਾਂ ਵਿੱਚ, ਤਾਨਾਂ ਵਿੱਚ, ਟਿਊਨਾਂ ਵਿੱਚ ਕਿਵੇਂ ਗਾਉਣਾ। ਜੇ ਇਸ ਨੂੰ ਗਾਉਣਾ ਕਿਹਾ ਤੇ ਜਿਹੜਾ ਬੰਦਾ ਬੋਲ ਨਹੀਂ ਸਕਦਾ, ਜਿਹਦੇ ਕੋਲ ਇਹ ਐਬਿਲਿਟੀ ਨਹੀਂ, ਇਹ ਤਾਕਤ ਨਹੀਂ ਕਿ ਉਹ ਬੋਲ ਨਾ ਸਕੇ, ਜਿਹਨੂੰ ਅਸੀਂ ਗੂੰਗਾ ਕਹਿ ਦਿੰਦੇ ਆ, a person who can not speak, who can not utter a word, how can he sing? ਉਹ ਕਿਵੇਂ ਗਾਏਗਾ ਫਿਰ? ਤੋ ਜਿੱਥੇ gurbani ਚ ਗਾਉਣ ਦੀ ਗੱਲ ਹੁੰਦੀ ਹੈ, ਗਾਵੈ ਕੋ ਤਾਣ ਹੋਵੇ ਕਿਸੈ ਤਾਣ, ਗਾਵਨ ਤੁਧਨੋ ਪਵਨ ਪਾਣੀ ਬੈਸੰਤਰ, ਉੱਥੇ ਗਾਉਣਾ ਕੁਝ ਹੋਰ ਹੈ। ਉੱਥੇ ਗਾਉਣਾ ਇਹ ਵਾਲਾ ਗਾਉਣਾ ਨਹੀਂ, ਬਾਹਰ ਵਾਲਾ ਗਾਉਣਾ ਨਹੀਂ। ਤੋ ਆਵੋ ਸਿੱਖ ਸਤਿਗੁਰੂ ਕੇ ਪਿਆਰੇ ਹੋ।
ਉਸ ਰੱਬੀ ਗਿਆਨ ਨੂੰ, ਉਸ ਗੁਰੂ ਨੂੰ ਪਿਆਰ ਕਰਨ ਵਾਲਿਓ, ਆਓ। ਤੁਸੀਂ ਸਾਰੇ ਸਿੱਖਣਾ ਚਾਹੁੰਦੇ ਹੋ, ਸੋ ਸਦਾ ਨਾਲ ਨਿਭਣ ਵਾਲੇ ਗੁਰੂ, ਸਤਿਗੁਰੂ ਦੇ ਗਿਆਨ ਨੂੰ ਪਿਆਰ ਕਰਨ ਵਾਲਿਓ, ਆਓ ਸੱਚੀ ਸਿੱਖਿਆ ਨੂੰ, ਸੱਚੀ ਬਾਣੀ ਨੂੰ ਸੁਣੀਏ, ਗਾਵੀਏ। ਤੇ ਗਾਉਣ ਦਾ ਭਾਵ ਕੀ ਹੋਇਆ? ਅਮਲ ਵਿੱਚ ਲਿਆਈਏ। Singing is exercising, implementing that teaching, that wisdom into our lives. ਉਸ ਰੱਬੀ ਗਿਆਨ ਨੂੰ ਆਪਣੇ ਜੀਵਨ ਵਿੱਚ ਅਮਲ ਵਿੱਚ ਲਿਆਉਣਾ, ਉਤਾਰਨਾ, ਇਹ ਹੈ ਗਾਉਣਾ। ਜਿਵੇਂ ਗੁਰੂ ਤੇਗ ਬਹਾਦਰ ਸਾਹਿਬ ਨੇ ਪਹਿਲੇ ਸ਼ਲੋਕ 'ਚ ਦੱਸਿਆ ਕਿ ਗੁਣ ਗੋਬਿੰਦ ਗਾਇਓ ਨਹੀਂ, ਤੂੰ ਰੱਬ ਦੇ ਗੁਣ ਨਹੀਂ ਗਾਏ, ਫਿਰ ਉਹ ਗਾਉਣਾ ਕਿਵੇਂ ਹੈ? ਜਿਵੇਂ ਮਛਲੀ ਗਾਉਂਦੀ ਹੈ। ਉਸ ਸ਼ਲੋਕ ਵਿੱਚ ਕਿਹਾ ਜਿਵੇਂ ਮਛਲੀ ਗਾਉਂਦੀ ਹੈ। So the fish does not sing with some musical instruments. ਜਿਹੜੀ ਮਛਲੀ ਉਹ ਕਿਸੇ ਸਾਜ਼ ਨਾਲ ਨਹੀਂ ਗਾ ਰਹੀ, ਉਹਨੂੰ ਕਿਸੇ ਨੇ ਗਾਉਂਦਿਆਂ ਹੋਇਆ ਨਹੀਂ ਸੁਣਿਆ, ਉਹਦਾ ਜੀਵਨ ਗਾ ਰਿਹਾ ਹੈ। ਉਹਦੇ ਜੀਵਨ ਦੇ ਵਿੱਚ ਕੁਝ ਗੁਣ ਨੇ। ਤੋ ਗੁਣ ਜਿਹੜੇ ਸਾਡੇ ਜੀਵਨ ਦੇ ਵਿੱਚ ਜਦੋਂ ਅਸੀਂ ਅਮਲ ਵਿੱਚ ਲਿਆਉਂਦੇ ਹਾਂ, ਫਿਰ ਅਸੀਂ ਗਾਉਂਦੇ ਹਾਂ। ਤੋ ਗੁਰੂ ਦੇ ਗਿਆਨ ਨੂੰ ਗਾਉਣ ਦਾ ਮਤਲਬ ਹੈ ਗੁਰੂ ਦੇ ਗਿਆਨ ਨੂੰ ਆਪਣੇ ਅੰਦਰ ਉਤਾਰ ਕੇ ਆਪਣੇ ਜੀਵਨ ਵਿੱਚ ਅਮਲ ਵਿੱਚ ਲੈ ਕੇ ਆਉਣਾ, by internalizing and exercising that divine wisdom, that is singing. ਉਹਨੂੰ ਕਿਹਾ ਗਾਉਣਾ। ਤੋ ਸਤਿਗੁਰੂ ਦੇ ਪਿਆਰਿਓ, ਗੁਰੂ ਨੂੰ ਪਿਆਰ ਕਰਨ ਵਾਲਿਓ, ਤੁਸੀਂ ਗੁਰੂ ਕੋਲੋਂ ਕੁਝ ਸਿੱਖਣਾ ਚਾਹੁੰਦੇ ਹੋ ਤਾਂ ਫਿਰ ਉਸ ਦੀ ਬਾਣੀ ਨੂੰ ਗਾਓ। ਆਵੋ ਸਿੱਖ, ਆਓ ਗਾਈਏ ਉਸ ਨੂੰ। ਤੇ ਗਾਉਣ ਦਾ ਭਾਵ ਉਸ ਗੁਰੂ ਦੇ, ਉਸ ਸਤਿਗੁਰੂ, ਸਦਾ ਰਹਿਣ ਵਾਲੇ ਗੁਰੂ ਦੇ ਗਿਆਨ ਨੂੰ ਆਪਣੇ ਜੀਵਨ ਵਿੱਚ ਅਮਲ ਵਿੱਚ ਲਿਆਈਏ। Let's sing the wisdom, the teachings of the eternal Guru. And by singing means internalize and implement those teachings, the wisdom provided in those teachings, in that Bani, in our life. ਉਹਨੂੰ ਇੰਪਲੀਮੈਂਟ ਕਰਨਾ, ਉਸ ਨੂੰ ਕਹਿੰਦੇ ਨੇ ਗਾਉਣਾ। ਸੋ ਅਗਲੀ ਪੰਕਤੀ ਵਿੱਚ ਗੁਰੂ ਅਮਰਦਾਸ ਸਾਹਿਬ ਫਰਮਾਨ ਕਰਦੇ, ਬਾਣੀ ਤਾਂ ਗਾਵਹੁ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਬਾਣੀਆਂ ਸਿਰ ਬਾਣੀ, ਸਭ ਤੋਂ ਉੱਤਮ ਜਿਹੜੀ ਹੈ। ਗੁਰੂ ਦੀ ਸਿੱਖਿਆ ਨੂੰ ਗਾਈਏ। ਬਾਣੀ ਤਾਂ ਗਾਵਹੁ ਗੁਰੂ ਕੇਰੀ, ਗੁਰੂ ਦੀ ਸਿੱਖਿਆ ਨੂੰ ਆਪਣੇ ਜੀਵਨ ਵਿੱਚ ਅਮਲ ਵਿੱਚ ਲਿਆਈਏ। ਬਾਣੀਆਂ ਸਿਰ ਬਾਣੀ, ਕਿਉਂਕਿ ਇਹੀ ਸਿੱਖਿਆ, ਇਹੀ ਗਿਆਨ ਸਭ ਤੋਂ ਸਿਰਮੌਰ ਹੈ, ਸਭ ਤੋਂ ਉੱਚਾ ਹੈ। Let us sing, and by singing we mean internalize and implement, live by the wisdom provided by the Guru, the teachings of the Guru, which are the highest and supreme. ਬਾਣੀਆਂ ਸਿਰ ਬਾਣੀ, ਜਿਹੜੀ ਸਿਰਮੌਰ ਹੈ ਸਿੱਖਿਆ, ਉਸ ਤੋਂ ਉੱਤਮ ਹੋਰ ਕੋਈ ਗਿਆਨ ਨਹੀਂ। ਮੇਰਾ ਮਨ ਬਹੁਤ ਸਾਰੀਆਂ ਸਿਆਣਪਾਂ ਇਕੱਠੀਆਂ ਕਰਦਾ ਹੈ, ਮੇਰਾ ਮਨ ਬਹੁਤ ਸਾਰੀਆਂ ਚਲਾਕੀਆਂ ਵਰਤਦਾ ਹੈ। I'm learning so many things from the world and become worldly wise. And all those devices and cleverness is filled up to the brim in my brain, in my mind, in my thought process.
ਪਰ ਉਹ ਸਿਆਣਪਾਂ ਕੀ ਕਰਦੀਆਂ ਨੇ? ਸਹਸ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ। guru nanak ਸਾਹਿਬ ਨੇ ਸਾਨੂੰ ਦੱਸਿਆ ਨਾ, ਉਹ ਸਿਆਣਪਾਂ ਕਿਸੇ ਕੰਮ ਨਹੀਂ ਆਉਂਦੀਆਂ, ਉਹ ਕਿਸੇ ਪਾਸੇ ਮੈਨੂੰ ਲੈ ਕੇ ਨਹੀਂ ਜਾਂਦੀਆਂ, ਉਹਨਾਂ ਨਾਲ ਮੇਰੇ ਅੰਦਰ ਆਨੰਦ ਨਹੀਂ ਬਣਦਾ। ਗੱਲ ਤੇ ਆਨੰਦ ਦੀ ਹੋ ਰਹੀ ਹੈ, anand sahib, ਜਿਹਦੇ ਨਾਲ ਮੇਰੇ ਜੀਵਨ ਵਿੱਚ ਆਨੰਦ ਆ ਜਾਵੇ। How to bring that eternal peace, eternal bliss in our lives. How can we live happily all the time? ਹਮੇਸ਼ਾ ਕਿਵੇਂ ਅਸੀਂ ਸੁਖੀ ਰਹੀਏ, ਕਿਵੇਂ ਆਨੰਦ 'ਚ ਰਹੀਏ? ਉਸ ਆਨੰਦ ਵਿੱਚ ਆਉਣ ਲਈ ਉਸ ਸਿਆਣਪਾਂ, ਉਸ ਹਜ਼ਾਰਾਂ ਹੀ ਸਿਆਣਪਾਂ ਵਾਲੀ ਮੱਤ ਨਹੀਂ ਕੰਮ ਆਉਂਦੀ। ਉੱਥੇ ਸਭ ਤੋਂ ਸਿਰਮੌਰ ਜਿਹੜੀ ਮੱਤ, ਸਭ ਤੋਂ ਸਿਰਮੌਰ ਜਿਹੜੀ ਬਾਣੀ, ਜਿਹੜੀ ਸਿੱਖਿਆ, ਜਿਹੜਾ ਗਿਆਨ, the supreme, the superior most knowledge and wisdom which helps us attain that eternal peace within is the teachings of the Guru. So let us sing them. ਆਓ ਉਹਨਾਂ ਨੂੰ ਗਾਈਏ, ਉਸ ਗਿਆਨ ਨੂੰ, ਉਹਨਾਂ ਸਿੱਖਿਆਵਾਂ ਨੂੰ ਗਾਈਏ, ਉਸ ਬਾਣੀ ਨੂੰ ਗਾਈਏ, ਉਸ ਨੂੰ ਅਮਲ ਵਿੱਚ ਲਿਆਈਏ ਜਿਹੜੀ ਸਭ ਤੋਂ ਉੱਤਮ ਹੈ। ਹੋਰ ਕੋਈ ਗਿਆਨ, ਹੋਰ ਕੋਈ ਸਿਆਣਪ ਆਨੰਦ ਲੈ ਕੇ ਨਹੀਂ ਆਉਂਦੀ। ਤਾਂ ਜੇ ਜੀਵਨ ਵਿੱਚ ਆਨੰਦ ਚਾਹੁੰਦੇ ਆ ਤਾਂ aavo sikh satguru ke pyaryo ਗਾਵੋ। ਤਾਂ ਬਾਣੀ ਨੂੰ ਪੜ੍ਹਨਾ ਜ਼ਰੂਰੀ ਹੈ, ਬਾਣੀ ਨੂੰ ਸਮਝਣਾ ਵੀ ਜ਼ਰੂਰੀ ਹੈ, ਪਰ ਬਾਣੀ ਨੂੰ ਜਿਉਣਾ ਹੈ। ਇਹਨੂੰ ਕਹਿੰਦੇ ਨੇ ਗਾਉਣਾ। ਜਿਵੇਂ ਮੱਛਲੀ ਗਾ ਰਹੀ ਹੈ, ਆਪਣੇ ਜੀਵਨ ਨੂੰ ਜਿਸ ਤਰ੍ਹਾਂ ਜੀ ਰਹੀ ਹੈ। ਤਾਂ ਮੈਂ ਹਾਰਮੋਨੀਅਮ ਤਬਲੇ ਤੇ ਗਾ ਤੇ ਸਕਦਾ ਹਾਂ, ਪਰ ਕੀ ਮੇਰੀ ਲਾਈਫ, ਮੇਰਾ ਜੀਵਨ ਵੀ ਗਾ ਰਿਹਾ ਆ? ਜਦੋਂ ਮੈਂ ਅਕਸਰ ਆਪਾਂ ਆਪਣੇ ਆਲੇ ਦੁਆਲੇ ਦੇਖਦੇ ਹਾਂ, ਲੋਕ ਮੂੰਹੋਂ ਤਾਂ ਰੱਬ ਨੂੰ ਗਾ ਰਹੇ ਨੇ, ਮੂੰਹੋਂ ਤਾਂ ਗਿਆਨ ਦੀਆਂ ਗੱਲਾਂ ਬਥੇਰੀਆਂ ਕਰ ਰਹੇ ਨੇ, ਬੜੇ ਸਾਰੇ ਗੀਤ, ਬੜੇ ਬੜੇ ਸਾਰੇ ਧਾਰਮਿਕ ਸੰਗੀਤ ਵੱਜ ਰਿਹਾ, ਸ਼ਬਦ ਗਾਏ ਜਾ ਰਹੇ, ਕੀਰਤਨ ਹੋ ਰਿਹਾ, ਪਰ ਸਾਡਾ ਜੀਵਨ ਕੀ ਗਾ ਰਿਹਾ ਹੈ? ਸ਼ਬਦ ਤਾਂ ਅਸੀਂ ਗਾ ਰਹੇ ਹਾਂ, ਵਿਣ ਬੋਲਿਆਂ ਸਭ ਕਿਛ ਜਾਣਦਾ। ਸ਼ਬਦ ਤਾਂ ਅਸੀਂ ਗਾ ਰਹੇ ਹਾਂ, ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਪਰ ਕੀ ਮੇਰਾ ਜੀਵਨ ਇਸ ਨੂੰ ਗਾ ਰਿਹਾ ਹੈ? ਕੀ ਮੇਰੀ ਲਾਈਫ ਇਸ ਨੂੰ ਗਾ ਰਹੀ ਹੈ? Is the knowledge, wisdom reflecting in my life or not? ਮੇਰਾ ਜੀਵਨ ਤਾਂ ਗਾ ਰਿਹਾ ਹੈ ਲਾਲਚ ਨੂੰ, ਮੇਰਾ ਜੀਵਨ ਤੇ ਗਾ ਰਿਹਾ ਝੂਠ ਨੂੰ, ਤੇ ਸ਼ਬਦ ਮੈਂ ਗਾ ਰਿਹਾ ਝੂਠ ਨਾ ਬੋਲ ਪਾਂਡੇ ਸੱਚ ਕਹੀਏ। ਮੇਰਾ ਜੀਵਨ ਤੇ ਗਾ ਰਿਹਾ ਹੈ, ਮੈਂ ਮੂੰਹ ਤੇ ਗਾ ਰਿਹਾ ਸੰਤੋਖ ਵਾਲੇ ਸ਼ਬਦ ਕਿ ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ, ਬਿਨਵੰਤ ਨਾਨਕ ਗੁਰਚਰਨ ਲਾਗੇ ਵਾਜੇ ਅਨਹਦ ਤੂਰੇ। ਅੰਦਰ ਆਨੰਦ ਹੋ ਗਿਆ ਆ ਗੁਰੂ ਨੂੰ ਮਿਲ ਕੇ। ਮੂੰਹੋਂ ਤਾਂ ਮੈਂ ਗਾ ਰਿਹਾ ਕਿ ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ, ਪਰ ਮੇਰੇ ਜੀਵਨ ਵਿੱਚ ਦੁੱਖ ਵੀ ਹੋਇਆ ਉਦਾਂ ਹੀ ਹੈ, ਰੋਗ ਵੀ ਉਦਾਂ ਹੀ ਹੈ, ਸੰਤਾਪ ਚਿੰਤਾਵਾਂ ਵੀ ਉਦਾਂ ਹੀ ਨੇ। ਇਹਦਾ ਮਤਲਬ ਮੇਰੀ ਜ਼ਿੰਦਗੀ ਕੁਝ ਹੋਰ ਗਾ ਰਹੀ ਹੈ।
ਜਦੋਂ ਗੁਰੂ ਅਮਰਦਾਸ ਸਾਹਿਬ ਤੇ guru granth sahib ਮਹਾਰਾਜ ਦੀ ਬਾਣੀ 'ਚ ਜਦੋਂ ਗਾਉਣ ਦੀ ਗੱਲ ਆਉਂਦੀ ਹੈ, ਇਹ ਜਾਣੋ ਉਹ ਮੂੰਹੋਂ ਗਾਉਣ ਦੀ ਗੱਲ ਨਹੀਂ, ਉਹ ਜੀਵਨ ਕੀ ਗਾ ਰਿਹਾ ਹੈ, ਸਾਡੇ ਜੀਵਨ ਵਿੱਚ ਅਮਲ ਵਿੱਚ ਕਿਹੜੀ ਚੀਜ਼ ਆ ਰਹੀ ਹੈ। ਐਸਾ ਨਾ ਹੋਵੇ ਕਿ ਮੈਂ ਮੂੰਹੋਂ ਤੇ ਸੱਚ ਦੀਆਂ ਗੱਲਾਂ ਗਾਵਾਂ ਤੇ ਜੀਵਨ ਮੇਰਾ ਝੂਠਾ ਹੋਵੇ। ਐਸਾ ਨਾ ਹੋਵੇ ਕਿ ਮੈਂ ਮੂੰਹੋਂ ਤੇ ਸੰਤੋਖ ਦੀਆਂ ਗੱਲਾਂ ਗਾਵਾਂ ਤੇ ਮੇਰੇ ਜੀਵਨ ਵਿੱਚ ਲਾਲਚ, ਤ੍ਰਿਸ਼ਨਾ, unending desires, they are being reflected in my life. But I'm singing about contentment and satisfaction. I'm singing about truth, but my life is singing something else, falsehood, lies. ਉਹ ਨਹੀਂ ਗਾਉਣਾ ਹੈ। Singing means internalizing and living by those virtues which we are learning from that Guru's wisdom. ਜੋ ਗੁਰੂ ਦੇ ਗਿਆਨ ਤੋਂ ਗੁਣ ਅਸੀਂ ਸਿੱਖ ਰਹੇ ਹਾਂ, ਉਹਨਾਂ ਨੂੰ ਜਿਉਣਾ ਹੈ, ਉਹਨੂੰ ਕਿਹਾ ਗਾਉਣਾ। ਜੇ ਆਨੰਦ ਚਾਹੁੰਦੇ ਹੋ ਆਪਣੇ ਜੀਵਨ ਵਿੱਚ ਤਾਂ ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਸਭ ਤੋਂ ਉੱਚਾ ਗਿਆਨ ਹੀ ਇਹੀ ਹੈ ਆਪਣੇ ਜੀਵਨ ਵਿੱਚ ਢਾਲਣ ਵਾਸਤੇ। ਹੋਰ ਸਿਆਣਪਾਂ, ਚਲਾਕੀਆਂ, ਕਦੀ ਕਿਸੇ ਨੇ ਇਧਰੋਂ ਕੰਨ ਵਿੱਚ ਫੂਕ ਮਾਰੀ ਕਿ ਇੰਜ ਕਰ ਲਈ, ਕਿਸੇ ਨੇ ਉਧਰੋਂ ਕਹਿਤਾ ਕਿ ਆਹ ਕਰ ਲਈ, ਉਹਦੇ ਨਾਲ ਆਨੰਦ ਨਹੀਂ ਮਿਲਦਾ, ਭਟਕਣਾ ਲੱਗੀ ਰਹਿੰਦੀ ਹੈ, ਆਨੰਦ ਨਹੀਂ ਆ ਪਾਉਂਦਾ। ਅਗਲੀ ਪੰਕਤੀ ਦੇਖੋ, ਜਿਨ ਕੋ ਨਦਰ ਕਰਮ ਹੋਵੇ ਹਿਰਦੈ ਤਿਨਾ ਸਮਾਣੀ। ਇਹ ਜਿਹੜੀ ਸਿੱਖਿਆ ਹੈ, ਜਿਹੜੀ ਬਾਣੀ ਹੈ ਗੁਰੂ ਦੀ, ਜਿਹੜਾ ਗਿਆਨ ਹੈ, the wisdom from the Guru, ਇਹ ਹਿਰਦੇ ਵਿੱਚ ਜਦੋਂ ਵਸਦਾ, ਉਹਨਾਂ ਨੂੰ ਹੀ ਜਾਣੋ ਕਿ ਉਹ ਵੱਡੇ ਭਾਗਾਂ ਵਾਲੇ ਆ। ਜਿਨ ਕੋ ਨਦਰ, ਨਦਰ ਕਰਮ ਹੋਵੇ, ਜਿਨ੍ਹਾਂ ਦੀ ਨਜ਼ਰ ਉਸ ਕਰਮ ਵੱਲ ਹੋਵੇ। ਕਰਮ ਕਹਿੰਦੇ ਨੇ ਮਿਹਰ ਨੂੰ, ਕਿਰਪਾ ਨੂੰ, ਬਲੇਸਿੰਗਸ ਨੂੰ, ਗ੍ਰੇਸ ਨੂੰ। ਜਿਨ੍ਹਾਂ ਦੀ ਨਜ਼ਰ, ਨਦਰ ਤੋਂ ਨਦਰ ਬਣੀ ਹੈ ਨਜ਼ਰ ਤੋਂ, ਜਿਨ ਕੋ ਨਦਰ, ਜਿਨ੍ਹਾਂ ਨੇ ਆਪਣੀ ਨਜ਼ਰ ਇਸ ਪਾਸੇ ਕੀਤੀ ਹੈ, ਕਿੱਧਰ? ਕਰਮ ਵੱਲ, ਗੁਰੂ ਦੀ ਕਿਰਪਾ ਵੱਲ, ਗੁਰੂ ਦੇ ਕਰਮ, ਗੁਰੂ ਦੀ ਅਸੀਸਾਂ ਵੱਲ, ਗੁਰੂ ਦੀ ਬਾਣੀ ਵੱਲ। ਗੁਰੂ ਦੀ ਕਿਰਪਾ ਕੀ ਹੈ? ਗੁਰੂ ਦਾ ਗਿਆਨ। ਗੁਰੂ ਕਿਰਪਾ ਕਰਕੇ ਗਿਆਨ ਦੇ ਰਿਹਾ, ਸਮਝ ਦੇ ਰਿਹਾ, ਬਾਣੀ ਦੇ ਰਿਹਾ। ਉਸ ਨੂੰ ਆਪਣੇ ਅੰਦਰ ਉਤਾਰਨਾ ਤੇ ਜੀਵਨ ਵਿੱਚ ਅਮਲ ਵਿੱਚ ਲੈ ਕੇ ਆਉਣਾ, ਇਹਨੂੰ ਕਿਹਾ ਹੈ ਗਾਉਣਾ। ਤੇ ਗੁਰੂ ਅਮਰਦਾਸ ਸਾਹਿਬ ਕਹਿੰਦੇ ਸਭ ਤੋਂ ਉੱਤਮ ਹੈ ਬਾਣੀ, ਸਭ ਤੋਂ ਵੱਡਾ ਹੈ ਉਹ ਗਿਆਨ ਜਿਹੜਾ ਸਤਿਗੁਰੂ ਦੇ ਰਿਹਾ ਹੈ। ਉਸ ਨੂੰ ਗਾਓ, ਉਸ ਨੂੰ ਆਪਣੇ ਜੀਵਨ ਵਿੱਚ ਉਤਾਰੋ, ਉਸ ਅਨੁਸਾਰ JIO। Live as per the guidance provided by that eternal guru, that divine wisdom. ਉਹ ਜਿਹੜਾ ਗਿਆਨ ਹੈ ਉਸ ਪਾਸੇ ਨਜ਼ਰ ਜਿਹੜੇ ਲੋਕ ਕਰਦੇ ਨੇ, ਇਸ ਕਿਰਪਾ ਵੱਲ ਜਿਨ੍ਹਾਂ ਦੀ ਨਜ਼ਰ ਹੁੰਦੀ ਹੈ, ਜਿਨ ਕੋ ਨਦਰ ਕਰਮ ਹੋਵੇ, ਜਿਨ੍ਹਾਂ ਦੀ ਨਜ਼ਰ ਇਸ ਪਾਸੇ, ਜਿਨ੍ਹਾਂ ਦਾ ਧਿਆਨ ਇਸ ਪਾਸੇ ਹੋ ਜਾਂਦਾ ਹੈ, ਹਿਰਦੇ ਤਿਨਾ ਸਮਾਣੀ, ਉਹਨਾਂ ਦੇ ਹਿਰਦੇ 'ਚ ਵਸਦਾ ਨਾ। ਹੁਣ ਦੇਖੋ, ਸੂਰਜ ਬਾਹਰ ਉੱਗਿਆ ਹੈ, ਇੱਕ ਬੰਦਾ ਕਮਰੇ 'ਚ ਬੈਠਾ ਹੈ, ਹਨੇਰੇ 'ਚ ਬੈਠਾ ਹੈ।
ਉਹ ਲਾਈਟ ਚਾਹੁੰਦਾ ਹੈ ਕਮਰੇ 'ਚ, ਪਰ ਦਰਵਾਜ਼ੇ ਨੂੰ ਨਹੀਂ ਖੋਲ ਰਿਹਾ। ਉਹਦਾ ਧਿਆਨ ਨਹੀਂ ਹੈ ਕਿ ਬਾਹਰ ਸੂਰਜ ਹੈ। ਉਹ ਕਹਿੰਦਾ ਹਨੇਰਾ ਹੀ ਹੈ ਜੀ, ਦੁਨੀਆ 'ਚ ਹਨੇਰਾ ਹੀ ਹਨੇਰਾ, ਜ਼ਿੰਦਗੀ 'ਚ ਹਨੇਰਾ ਹੀ ਹਨੇਰਾ। Person sitting in a dark room, not opening any window or a door, ਨਾ ਖਿੜਕੀ ਖੋਲਦਾ, ਨਾ ਦਰਵਾਜ਼ਾ ਖੋਲਦਾ। The sun is shining outside, but ਉਹਦਾ ਧਿਆਨ ਸੂਰਜ ਵੱਲ ਨਹੀਂ ਹੈ, ਉਹਦੀ ਨਜ਼ਰ ਸੂਰਜ ਦੀ ਕਿਰਪਾ ਵੱਲ ਨਹੀਂ ਹੈ। ਫਿਰ ਕੀ ਕਰੇਗਾ? ਹਨੇਰੇ 'ਚ ਹੀ ਬੈਠਾ ਰਹੇਗਾ। ਪਰ ਜਦੋਂ ਉਹ ਧਿਆਨ ਕਰੇਗਾ ਕਿ ਬਾਹਰ ਸੂਰਜ ਹੈ, ਜਦੋਂ ਉਹਦੀ ਨਜ਼ਰ ਪਏਗੀ ਕਿ ਬਾਹਰ ਸੂਰਜ ਹੈ, ਉਹ ਖਿੜਕੀ ਖੋਲੇਗਾ, ਫਿਰ ਹੀ ਆਪਣੇ ਅੰਦਰੋਂ ਲਾਈਟ ਨੂੰ ਲੈ ਕੇ ਆਏਗਾ। ਬਸ ਇਸੇ ਤਰ੍ਹਾਂ ਹੀ ਗੁਰੂ ਦੀ ਕਿਰਪਾ ਤੇ ਵਰਸ ਰਹੀ ਹੈ, ਗੁਰੂ ਦੀ ਬਾਣੀ ਤਾਂ ਸਾਨੂੰ ਮਿਲ ਰਹੀ ਹੈ, ਉਹਦਾ ਗਿਆਨ, ਉਹਦੀ ਬਖਸ਼ਿਸ਼, ਉਹਦਾ ਕਰਮ, ਉਹਦੀ ਮਿਹਰ ਤੇ ਆ ਰਹੀ ਹੈ, ਪਰ ਅਸੀਂ ਉਹਦੇ ਵੱਲ ਨਜ਼ਰ ਨਹੀਂ ਕਰ ਰਹੇ। ਜਦੋਂ ਨਜ਼ਰ ਕਰਾਂਗੇ ਤੇ ਸਾਡੇ ਅੰਦਰ ਸਮਾ ਜਾਏਗਾ। ਅਜੇ ਨਜ਼ਰ ਨਹੀਂ ਹੈ, ਅਜੇ ਗੁਰੂ ਕੋਲ ਜਾ ਕੇ ਵੀ ਅਸੀਂ ਕੁਝ ਹੋਰ ਭਾਲ ਰਹੇ ਹਾਂ, ਅਸੀਂ ਉਹਦੀ ਜਿਹੜੀ ਕਿਰਪਾ ਨਾ ਉਹਦੇ ਚੋਂ ਕੁਝ ਹੋਰ ਲੱਭ ਰਹੇ ਹਾਂ। ਅਸੀਂ ਉਹਦੀ ਕਿਰਪਾ ਵਿੱਚੋਂ ਆਨੰਦ ਨਹੀਂ ਲੱਭ ਰਹੇ, ਅਸੀਂ ਉਹਦੀ ਕਿਰਪਾ ਚੋਂ ਪੈਸੇ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ, ਧਨ ਦੌਲਤ, ਬਾਹਰਲੇ ਸੁੱਖ। ਸਾਨੂੰ ਲੱਗਦਾ ਕਿ ਉਹਦੇ ਚੋਂ ਆਨੰਦ ਆਏਗਾ, ਉਹਦੇ ਚੋਂ ਆਉਂਦਾ ਹੀ ਨਹੀਂ, ਕਿਉਂਕਿ ਉਹ ਸਦਾ ਰਹਿਣ ਵਾਲਾ ਨਹੀਂ। ਗੁਰੂ ਦੇ ਗਿਆਨ ਨੂੰ ਜੇ ਜਿਉਂਦੇ, ਉਸ ਅਨੁਸਾਰ ਜਿਉਂਦੇ ਤੇ ਆਨੰਦ ਆਉਣਾ ਸੀ। ਪਰ ਸਾਡਾ ਧਿਆਨ ਗੁਰੂ ਦੀ ਇਸ ਕਿਰਪਾ ਵੱਲ, ਇਸ ਕਰਮ, ਇਸ ਮਿਹਰ ਵੱਲ ਨਹੀਂ। We are not focused, we are not looking at that blessing of that Guru's wisdom. Remember this. Once we focus on that, then we can internalize it. Only then it comes within us. ਫਿਰ ਹੀ ਸਾਡੇ ਅੰਦਰ ਆਉਂਦੀ। ਜੇ ਕਿਸੇ ਦਾ ਧਿਆਨ ਹੀ ਨਹੀਂ, ਜੇ ਦੇਖਦਾ ਹੀ ਨਹੀਂ ਉਸ ਪਾਸੇ, ਜੇ ਨਜ਼ਰ ਹੀ ਨਹੀਂ ਕੀਤੀ ਉਸ ਪਾਸੇ, ਫਿਰ ਥੋੜੀ ਹੋਣਾ। ਤੋ ਇਸ ਸਿੱਖਿਆ ਨੂੰ ਉਹਨਾਂ ਆਪਣੇ ਹਿਰਦੇ ਵਿੱਚ ਸਮਾਇਆ ਹੈ, ਵਸਾਇਆ ਹੈ, ਜਿਨ੍ਹਾਂ ਦੀ ਨਜ਼ਰ, ਜਿਨ੍ਹਾਂ ਦਾ ਧਿਆਨ ਗੁਰੂ ਗਿਆਨ ਦੇ ਕਰਮ, ਗੁਰੂ ਗਿਆਨ ਦੀ ਕਿਰਪਾ, ਮਿਹਰ ਵੱਲ ਹੋ ਗਿਆ। ਜਿਨ ਕੋ ਨਦਰ, ਜਿਨ੍ਹਾਂ ਦੀ ਨਜ਼ਰ ਕਰਮ ਵੱਲ, ਗੁਰੂ ਦੇ ਗਿਆਨ ਦੀ ਕਿਰਪਾ ਵੱਲ ਹੋ ਗਈ ਕਿ ਇਹਨੇ ਮੈਨੂੰ ਆਨੰਦ ਦੇਣਾ ਹੈ, ਮੈਨੂੰ ਗਾਉਣਾ ਹੈ, ਇਸ ਨੂੰ ਆਪਣੇ ਜੀਵਨ ਵਿੱਚ ਉਤਾਰਨਾ ਹੈ। ਹਿਰਦੇ ਤਿਨਾ ਸਮਾਣੀ, ਉਹਨਾਂ ਦੇ ਹਿਰਦੇ ਚੋਂ ਗਿਆਨ ਸਮਾ ਜਾਂਦਾ ਹੈ। ਨਹੀਂ ਤੇ ਦਰਵਾਜ਼ੇ ਬੰਦ ਰਹਿੰਦੇ ਨੇ, ਖਿੜਕੀਆਂ ਬੰਦ ਰਹਿੰਦੀਆਂ, ਉਹ ਗਿਆਨ ਸਾਡੇ ਅੰਦਰ ਤੱਕ ਨਹੀਂ ਜਾਂਦਾ। ਅਸੀਂ ਖਿੜਕੀਆਂ ਦਰਵਾਜ਼ੇ ਬੰਦ ਕਰਕੇ ਅਸੀਂ ਕੁਝ ਹੋਰ ਮੰਗ ਰਹੇ ਹਾਂ, ਫਿਰ ਅਸੀਂ ਉਸ ਗਿਆਨ ਦੇ ਨਾਲ ਆਪਣੇ ਅੰਦਰ ਚਾਨਣ ਨਹੀਂ ਮੰਗ ਰਹੇ। Enlightenment, we are not seeking that enlightenment that can bring peace within. When we go towards the path of spirituality, ਜਦੋਂ ਉਧਰ ਵੀ ਜਾਂਦੇ ਹਾਂ, ਗੁਰੂ ਕੋਲ ਵੀ ਜਾਂਦੇ ਹਾਂ, even when we go to the Guru, we read Gurbani, but we are asking for something else. We are focused on something else.
If we focus on the blessings of Guru, the real blessing, the true blessing, the superior most, ਬਾਣੀਆਂ ਸਿਰ ਬਾਣੀ, ਜਿਹੜਾ ਸਭ ਤੋਂ ਵੱਡੀ ਨੌਲੇਜ, ਸਭ ਤੋਂ ਵੱਡਾ ਗਿਆਨ ਸਾਨੂੰ ਜਿਹੜਾ ਸਾਡੇ ਅੰਦਰ ਆਨੰਦ ਲੈ ਕੇ ਆਏਗਾ, ਜਦੋਂ ਉਸ ਵੱਲ ਨਜ਼ਰ ਕਰਾਂਗੇ ਤੇ ਫਿਰ ਸਾਡੇ ਅੰਦਰ ਸਮਾਏਗਾ, ਫਿਰ ਉਹ ਗੁਣ ਆਉਣਗੇ, ਫਿਰ ਅਸੀਂ ਜੀਵਨ ਵਿੱਚ ਗਾ ਸਕਾਂਗੇ, ਫਿਰ ਸਾਡੇ ਜੀਵਨ 'ਚ ਆਨੰਦ ਆਏਗਾ। ਭਾਵ ਜੋ ਇਹ ਜਾਣ ਲੈਂਦੇ ਨੇ ਕਿ ਗੁਰੂ ਗਿਆਨ ਨਾਲੋਂ ਵੱਡੀ ਹੋਰ ਕੋਈ ਕਿਰਪਾ ਨਹੀਂ, ਉਹਨਾਂ ਦੇ ਅੰਦਰ ਹੀ ਗਿਆਨ ਵਸਦਾ ਹੈ, ਹੋਰ ਕਿਸੇ ਦੇ ਨਹੀਂ ਵਸ ਸਕਦਾ। ਜਦੋਂ ਤੱਕ ਮੈਨੂੰ ਇਹ ਲੱਗਦਾ ਰਹੇਗਾ ਕਿ ਗੁਰੂ ਦਾ ਗਿਆਨ ਮੈਨੂੰ ਚਾਹੀਦਾ ਨਹੀਂ, ਮੈਨੂੰ ਗੁਰੂ ਦੇ ਕੋਲੋਂ ਕੁਝ ਵਿਸ਼ਿਜ਼ ਨੇ, ਕੁਝ ਮੇਰੀਆਂ ਮੰਗਾਂ ਨੇ, ਕੁਝ ਮੇਰੀਆਂ ਮਨੋਕਾਮਨਾਵਾਂ ਨੇ, ਮੈਂ ਉਹ ਪੂਰੀਆਂ ਕਰਨੀਆਂ, ਤੇ ਫਿਰ ਮਨੋਕਾਮਨਾਵਾਂ ਵੱਲ ਹੀ ਧਿਆਨ ਰਹਿੰਦਾ ਹੈ, ਗੁਰੂ ਦੇ ਗਿਆਨ ਵੱਲ, ਜਿਸ ਨੂੰ ਗਾਉਣਾ ਸੀ। aavo sikh satguru ke pyaryo, ਗਾਵਹੁ ਸੱਚੀ ਬਾਣੀ। ਸੱਚੀ ਬਾਣੀ ਦੀ ਕਿਰਪਾ ਵੱਲ ਮੇਰਾ ਧਿਆਨ ਨਹੀਂ ਗਿਆ, ਫਿਰ ਹਿਰਦੇ 'ਚ ਸਮਾਇਆ ਨਹੀਂ, ਫਿਰ ਗਾਇਆ ਨਹੀਂ ਗਿਆ, ਫਿਰ ਜ਼ਿੰਦਗੀ ਵਿੱਚ ਲਾਲਚ ਗਾਈ ਗਈ। ਜਦੋਂ ਲਾਲਚ ਵਸ ਹੋ ਕੇ ਅਰਦਾਸ ਕੀਤੀ, ਜਦੋਂ ਪੂਰੀ ਨਹੀਂ ਹੋਈ ਤੇ ਸ਼ਿਕਾਇਤਾਂ ਗਾਉਣ ਲੱਗ ਗਿਆ ਸਾਡਾ ਜੀਵਨ। Our life is singing complaints, desires, unending desires, crying. ਰੋਣ ਧੋਣ ਹੈ, ਚਿੰਤਾ ਹੈ, ਮੰਗਾਂ ਨੇ, ਮੰਗਾਂ ਪੂਰੀਆਂ ਨਹੀਂ ਹੋਈਆਂ ਤੇ ਸ਼ਿਕਾਇਤਾਂ ਨੇ। ਇਹ ਗਾ ਰਿਹਾ ਅਸਲ 'ਚ ਸਾਡਾ ਜੀਵਨ। ਤਾਂ ਹੀ ਤਾਂ ਲਾਈਨਾਂ ਲੱਗੀਆਂ ਹੋਈਆਂ ਨੇ, ਰੱਬਾ ਹੋ ਜੇ ਤੇ ਮੈਂ ਆਹ ਕਰਾਂਗਾ, ਤਾਂ ਬਿਜ਼ਨਸ ਬਣਿਆ ਹੋਇਆ। ਪਰ ਸਤਿਗੁਰੂ ਗੁਰੂ ਅਮਰਦਾਸ ਸਾਹਿਬ ਕਹਿੰਦੇ ਨਹੀਂ, ਤੁਸੀਂ ਗੁਰੂ ਦੇ ਪਿਆਰੇ ਹੋ, ਆਓ, ਜੇ ਕੁਝ ਸਿੱਖਣਾ ਹੈ ਤਾਂ ਉਸ ਸੱਚੀ ਬਾਣੀ ਨੂੰ ਜੀਓ, ਉਸ ਨੂੰ ਆਪਣੇ ਜੀਵਨ ਵਿੱਚ ਅਮਲ ਵਿੱਚ ਲੈ ਕੇ ਆਓ। ਉਧਰ ਧਿਆਨ ਕਰੋਗੇ ਤੇ ਸਮਾ ਵੀ ਜਾਏਗਾ। ਜੇ ਲੱਗਦਾ ਨਾ ਕਿ ਕਿਵੇਂ ਹੋਏਗਾ, how will my life sing that wisdom, how can I live by that wisdom? Only by focusing on that blessing, Guru's blessing, and the Guru's blessing is wisdom, ਉਹ ਗਿਆਨ। ਇਹੀ ਸਭ ਤੋਂ ਵੱਡੀ ਉਹਦੀ ਮਿਹਰ ਹੈ, ਉਹਦੀ ਕਿਰਪਾ ਹੈ। ਜੇ ਉਧਰ ਵੱਲ ਧਿਆਨ ਕਰਾਂਗੇ ਤੇ ਸਾਡੇ ਅੰਦਰ ਸਮਾ ਜਾਏਗਾ। ਭਾਵ ਜਦੋਂ ਸਾਨੂੰ ਅਹਿਸਾਸ ਹੋ ਜਾਏਗਾ ਕਿ ਗੁਰੂ ਦੇ ਗਿਆਨ ਤੋਂ ਵੱਡਾ ਹੋਰ ਕੁਝ ਨਹੀਂ, ਬਾਣੀਆਂ ਸਿਰ ਬਾਣੀ, ਉਸ ਤੋਂ ਵੱਡੀ ਹੋਰ ਕੋਈ ਮਿਹਰ ਨਹੀਂ। ਮੈਨੂੰ ਤੇ ਲੱਗਾ ਕਿ ਮੈਨੂੰ ਕਾਰ ਮਿਲ ਗਈ ਤਾਂ ਮੇਰੇ ਤੇ ਰੱਬ ਦੀ ਕਿਰਪਾ ਹੋ ਗਈ, ਮੇਰੇ ਆਹ ਵਾਲੇ ਕੰਮ ਹੋ ਗਏ, ਮੇਰੇ ਤੇ ਗੁਰੂ ਦੀ ਕਿਰਪਾ ਹੋ ਗਈ। ਪਰ ਗੁਰੂ ਅਮਰਦਾਸ ਸਾਹਿਬ ਕਹਿੰਦੇ ਨਹੀਂ, ਸਭ ਤੋਂ ਵੱਡੀ ਕਿਰਪਾ ਗੁਰੂ ਦਾ ਗਿਆਨ ਹੈ, ਉਸ ਨੂੰ ਗਾਉਣਾ ਹੈ, ਉਸ ਨੂੰ ਆਪਣੇ ਜੀਵਨ ਵਿੱਚ ਉਤਾਰਨਾ ਹੈ। ਜਦੋਂ ਸਾਨੂੰ ਇਹ ਅਹਿਸਾਸ ਹੁੰਦਾ ਹੈ ਕਿ ਉਹੀ ਸਭ ਤੋਂ ਵੱਡੀ ਕਿਰਪਾ ਹੈ, ਫਿਰ ਸਾਡੇ ਅੰਦਰ ਸਮਾ ਜਾਂਦਾ ਹੈ। This teaching, the wisdom, the divine wisdom is embraced by those who turn their attention, their focus to the Guru's grace. That means recognizing that nothing is more merciful than Guru's wisdom. It's not about outer achievements that I have to go to the Guru, I have to read the scriptures in order to fulfill my worldly desires.
When we focus on that inner transformation through Guru's wisdom, then we can live by that wisdom, otherwise not. Otherwise ਨਹੀਂ ਤੇ ਫਿਰ ਸਾਡਾ ਧਿਆਨ ਹੋਰ ਚੀਜ਼ਾਂ 'ਚ ਰਹਿ ਜਾਂਦਾ ਹੈ। ਜੇ ਅਸੀਂ ਆਪਣੇ ਅੰਦਰੂਨੀ ਬਦਲਾਵ ਵੱਲ ਉਸ ਗਿਆਨ ਨੂੰ ਨਹੀਂ ਲੈ ਕੇ ਆਉਂਦੇ, ਉਹਦੇ ਵੱਲ ਧਿਆਨ ਹੀ ਨਹੀਂ ਕਰਦੇ, ਦੇਖਦੇ ਹੀ ਨਹੀਂ, ਨਜ਼ਰ ਹੀ ਨਹੀਂ ਕਰਦੇ, ਫਿਰ ਕੁਝ ਵੀ ਬਦਲਾਵ ਨਹੀਂ ਹੁੰਦਾ, ਫਿਰ ਆਨੰਦ ਨਹੀਂ ਹੁੰਦਾ। ਛੋਟੀਆਂ-ਮੋਟੀਆਂ ਖੁਸ਼ੀਆਂ ਕਦੀ ਇੱਧਰ ਮਿਲ ਗਈਆਂ, ਨਾਲ ਹੀ ਉਹਦੇ ਨਾਲ ਜੁੜੇ ਹੋਏ ਦੁੱਖ ਵੀ ਆ ਜਾਂਦੇ। ਆਨੰਦ, ਇਟਰਨਲ ਪੀਸ, ਇਟਰਨਲ ਬਲਿਸ, ਸਦਾ ਰਹਿਣ ਵਾਲੀ ਖੁਸ਼ੀ ਨਹੀਂ ਮਿਲ ਪਾਉਂਦੀ। ਅਗਲੀ ਪੰਕਤੀ ਦੇਖੋ, ਪੀਵਹੁ ਅੰਮ੍ਰਿਤ ਸਦਾ ਰਹੋ ਹਰ ਰੰਗ, ਜਪਿਓ ਸਾਰੰਗ ਪਾਣੀ। ਅਸੀਂ ਪਿੱਛੇ ਪੌੜੀਆਂ ਵਿੱਚ ਜਾਣ ਆਏ ਹਾਂ ਕਿ ਅੰਮ੍ਰਿਤ ਕੀ ਹੈ। ਮ੍ਰਿਤਿੂ ਹੁੰਦੀ ਹੈ ਡੈਥ, ਮਰ ਜਾਣਾ, ਮੌਤ। ਅੰਮ੍ਰਿਤ ਨਾ ਮਰਨਾ, ਅਮਰ ਹੋ ਜਾਣਾ, ਇਮੋਰਟਲ ਹੋ ਜਾਣਾ। ਤਾਂ ਅਸੀਂ ਪਿੱਛੇ ਜਾਣ ਆਏ ਸੀ ਕਿ it's not about physical death. Physical death comes to all. ਜਿਹੜੀ ਸਰੀਰ ਦੀ ਮੌਤ ਹੈ ਸਾਰਿਆਂ ਨੂੰ ਹੁੰਦੀ ਹੈ। ਆਤਮਿਕ ਮੌਤ, ਲਾਲਚ ਵਿੱਚ ਜਿਹੜਾ ਅਸੀਂ ਰੋਜ਼ ਮਰਦੇ ਹਾਂ, ਨਫ਼ਰਤ ਵਿੱਚ ਜਿਹੜਾ ਅਸੀਂ ਰੋਜ਼ ਮਰਦੇ ਹਾਂ, we die every day in greed, hate, envy, jealousy, all those unending desires, complaints. ਮਨ ਸਾਡਾ ਜਿਹੜਾ ਹੈ ਜਦੋਂ ਵਿਕਾਰਾਂ 'ਚ ਪੈਂਦਾ ਤੇ ਅਸੀਂ ਮਰੇ ਹੁੰਨੇ ਹਾਂ। ਪੀਵੋ ਅੰਮ੍ਰਿਤ। ਅੰਮ੍ਰਿਤ ਕੀ ਸੀ? ਉਹ ਗੁਣ, ਵਿਕਾਰਾਂ 'ਚ ਮੌਤ ਨਾ ਆਵੇ, ਅਮਰ ਹੋ ਜਾਈਏ। ਉਹ ਗੁਣ ਕਿੱਥੋਂ ਮਿਲਣਾ? ਗੁਰੂ ਦੇ ਗਿਆਨ ਵਿੱਚੋਂ। ਸੋ ਗੁਰੂ ਦੇ ਗਿਆਨ, from that Guru's wisdom, the virtue of not dying in vices, not giving up to those vices, ਉਹਨਾਂ ਤੋਂ ਹਾਰ ਜਾਣ ਵਾਲਾ, ਮਰ ਜਾਣ ਵਾਲਾ ਕੰਮ ਨਾ ਹੋਵੇ, ਉਹਨੂੰ ਕਹੇ ਅੰਮ੍ਰਿਤ। ਸੋ ਪੀਵੋ ਅੰਮ੍ਰਿਤ, ਉਹ ਅੰਮ੍ਰਿਤ ਪੀਵੋ ਕਿੱਥੋਂ ਮਿਲਣਾ? ਬਾਣੀਆਂ ਸਿਰ ਬਾਣੀ, ਉਸ ਉੱਤਮ ਬਾਣੀ, ਉਸ ਉੱਤਮ ਗਿਆਨ ਵਿੱਚੋਂ, ਰੱਬ ਦੀ, ਗੁਰੂ ਦੀ, ਸਤਿਗੁਰੂ ਦੀ ਕਿਰਪਾ ਦੇ ਵਿੱਚੋਂ ਉਹ ਅੰਮ੍ਰਿਤ ਮਿਲਦਾ ਜਿਹਦੇ ਨਾਲ ਅਸੀਂ ਮਰਦੇ ਨਹੀਂ। ਸਦਾ ਰਹੋ ਹਰ ਰੰਗ। ਜਦੋਂ ਤੁਸੀਂ ਉਹਨੂੰ ਲਓਗੇ ਫਿਰ ਤੁਸੀਂ ਸਦਾ ਹਰੀ ਦੇ ਰੰਗ, ਪਰਮਾਤਮਾ ਦੇ ਰੰਗ ਵਿੱਚ ਰਹੋਗੇ, ਫਿਰ ਮਰਦੇ ਨਹੀਂ, ਫਿਰ ਇਹ ਰੋਣਾ ਧੋਣਾ ਨਹੀਂ, ਫਿਰ ਇਹ ਡਰ ਫਿਕਰ ਚਿੰਤਾਵਾਂ ਨਹੀਂ, ਫਿਰ ਇਹ ਲਾਲਚ ਨਹੀਂ, ਇਹਦੇ ਚ ਮਰਦੇ ਨਹੀਂ। ਫਿਰ ਜਪਿਓ ਸਾਰੰਗ ਪਾਣੀ। ਜਪਣਾ, ਫਿਰ ਮੈਂ ਜਿਵੇਂ ਪਹਿਲਾਂ ਕਿਹਾ ਸੀ, ਜਿਹੜਾ ਬੰਦਾ ਮੂੰਹੋਂ ਬੋਲ ਨਹੀਂ ਸਕਦਾ ਉਹ ਜਪੇਗਾ ਕਿਵੇਂ? ਇਹਦਾ ਮਤਲਬ ਜਪਣਾ ਕੁਝ ਹੋਰ ਹੈ। ਜਪਣਾ ਸਾਡੀ ਜ਼ਿੰਦਗੀ ਨੇ ਹੈ, ਸਾਡੀ ਜ਼ਿੰਦਗੀ ਕੀ ਜਪ ਰਹੀ ਹੈ, ਸਾਡਾ ਮਨ ਕੀ ਜਪ ਰਿਹਾ, ਅੰਦਰ ਚੱਲ ਕੀ ਰਿਹਾ ਹੈ, ਅਸੀਂ ਜੀ ਕਿਵੇਂ ਰਹੇ ਹਾਂ, ਉਹ ਹੈ ਜਪਣਾ। ਜਪਿਓ ਸਾਰੰਗ ਪਾਣੀ, ਸਾਡੀ ਜ਼ਿੰਦਗੀ ਦਾ ਹਰ ਪਲ ਉਸ ਪ੍ਰਮਾਤਮਾ ਦੇ ਧਿਆਨ ਵਿੱਚ ਹੋਵੇ ਤੇ ਅਸੀਂ ਜਪ ਰਹੇ ਹਾਂ। ਇਸੇ ਨੂੰ gurbani ਨੇ ਸਾਨੂੰ ਬੜੇ ਤਰੀਕਿਆਂ, ਬੜੇ ਅਲੱਗ-ਅਲੱਗ ਤਰੀਕਿਆਂ ਨਾਲ ਸਮਝਾਇਆ। ਹਾਥ ਪਾਉ ਕਰ ਕਾਮ ਸਭ, ਚੀਤ ਨਿਰੰਜਨ ਨਾਲ। ਇਹ ਹੈ ਸਿਮਰਨ, ਲਗਾਤਾਰ ਪ੍ਰਮਾਤਮਾ ਵੱਲ ਧਿਆਨ, ਭਾਵ ਸ਼ੁਕਰਾਨਾ, ਮੰਗਾਂ ਨਹੀਂ, ਡਿਜ਼ਾਇਰਸ ਨਹੀਂ, ਹਰ ਵੇਲੇ ਧਿਆਨ। ਸਾਸ ਸਾਸ ਸਿਮਰੋ ਗੋਬਿੰਦ, ਹਰ ਸਾਹ ਦੇ ਨਾਲ, ਕੋਈ ਇੱਕ ਟਾਈਮ, ਦੋ ਟਾਈਮ, ਤਿੰਨ ਟਾਈਮ ਨਹੀਂ, ਲਗਾਤਾਰ ਹੀ। ਜਦੋਂ ਧਿਆਨ ਹੀ ਉਹਦੇ ਵੱਲ ਹੋ ਗਿਆ, ਫਿਰ ਵਿਕਾਰਾਂ ਵੱਲ ਧਿਆਨ ਨਹੀਂ, ਫਿਰ ਮਰਦੇ ਨਹੀਂ, ਫਿਰ ਲਾਲਚ, ਨਫ਼ਰਤ, ਈਰਖਾ ਨਹੀਂ। There's no hate, envy, jealousy, greed, ਉਹ ਨਹੀਂ ਹੈ। ਫਿਰ ਲਗਾਤਾਰ ਧਿਆਨ ਉਸ ਵੱਲ ਹੈ। ਦੇਖੋ, ਆਓ ਅਸੀਂ ਬਾਣੀ ਨੂੰ ਗਾਈਏ, ਆਪਣੇ ਜੀਵਨ ਵਿੱਚ ਉਤਾਰੀਏ, ਅਸੀਂ ਗਿਆਨ ਵਾਲਾ ਅੰਮ੍ਰਿਤ ਪੀ ਲਈਏ। ਗਿਆਨ ਹੀ ਉਹ ਅੰਮ੍ਰਿਤ ਹੈ ਜਿਹੜਾ ਸਾਨੂੰ ਵਿਕਾਰਾਂ ਦੀ ਮੌਤ ਤੋਂ ਬਚਾਉਂਦਾ। ਭਾਵ ਵਿਕਾਰਾਂ ਤੋਂ ਮੁਕਤ ਹੋਣ ਵਾਲਾ ਗੁਣ ਲੈ ਲਈਏ ਗੁਰੂ ਦੀ ਬਾਣੀ ਵਿੱਚੋਂ, ਗੁਰੂ ਦੇ ਗਿਆਨ ਵਿੱਚੋਂ। ਤੇ ਸਦਾ ਹੀ ਸਦਾ ਰਹੋ ਹਰ ਰੰਗ, ਸਦਾ ਜੀਵਨ ਰੂਪ ਪਰਮਾਤਮਾ। ਜੇ ਅਸੀਂ ਜੀ ਰਹੇ ਹਾਂ ਤੇ ਪਰਮਾਤਮਾ ਸਾਡੇ ਅੰਦਰ ਹੈ। ਜੀਵਨ ਰੂਪ ਪਰਮਾਤਮਾ ਦੇ ਰੰਗ, ਰੰਗ ਤੋਂ ਭਾਵ ਪ੍ਰੇਮ ਵਿੱਚ ਉਸ ਨੂੰ ਜਪਦੇ ਰਹੀਏ। ਤੇ ਜਪਣਾ ਕੀ ਹੁੰਦਾ? ਉਹਦੇ ਹੁਕਮ ਨੂੰ, ਉਹਦੀ ਸਿੱਖਿਆ ਨੂੰ, ਉਹਦੇ ਗਿਆਨ ਨੂੰ ਅਮਲ ਵਿੱਚ ਲਿਆਉਂਦੇ ਰਹੀਏ। ਦੇਖੋ, ਕੋਈ ਜਦੋਂ ਅਸੀਂ ਬੜੀ ਦੂਰ ਕਿਤੇ ਬੈਠੇ ਹੋਈਏ ਜਾਂ ਕੋਈ ਕੰਮਕਾਰ ਕਰਦੇ ਹੋਈਏ ਆਪਣੇ ਜੀਵਨ ਦੇ ਵਿੱਚ, ਸਾਡੇ ਸਾਹਮਣੇ ਕੋਈ ਇਹੋ ਜਿਹੀ ਸਿਚੁਏਸ਼ਨ, ਕੋਈ ਇਹੋ ਜਿਹੇ ਹਾਲਾਤ ਆ ਗਏ ਜਿੱਥੇ ਅਸੀਂ ਕੋਈ ਫੈਸਲਾ ਕਰਨਾ ਹੈ ਤੇ ਅਸੀਂ ਸਹੀ ਫੈਸਲਾ ਕੀਤਾ, ਤੇ ਅਸੀਂ ਕਹਿੰਦੇ ਹਾਂ ਅੱਜ ਆ ਜਦੋਂ ਸਿਚੁਏਸ਼ਨ, ਆ ਹਾਲਾਤ ਬਣੇ ਸੀ ਤਾਂ ਮੈਨੂੰ ਮੇਰੇ ਪਿਤਾ ਯਾਦ ਆਏ, ਪਿਤਾ ਦੇ ਦਰਸ਼ਨ ਹੋ ਗਏ, ਉਹ ਦਿਖਾਈ ਦਿੱਤੇ। ਮਤਲਬ ਉਹਨਾਂ ਨੇ ਜਿਹੜੀ ਗੱਲ ਦੱਸੀ ਸੀ ਮੈਂ ਉਸ ਨੂੰ ਧਿਆਨ ਵਿੱਚ ਰੱਖ ਕੇ ਫੈਸਲਾ ਕੀਤਾ, ਮੈਂ ਉਸ ਨੂੰ ਧਿਆਨ ਵਿੱਚ ਰੱਖ ਕੇ ਡਿਸੀਜਨ ਲਿਆ ਆ। ਜਪਣਾ ਹੋ ਗਿਆ, ਚੇਤੇ ਆ ਗਿਆ। ਜੇ ਗੁਰੂ ਦਾ ਗਿਆਨ ਸਾਨੂੰ ਹਰ ਵੇਲੇ ਚੇਤੇ ਹੈ, ਹਰ ਪਲ ਚੇਤੇ ਹੈ ਕਿ ਮੈਂ ਕੀ ਕਰਨਾ ਕੀ ਨਹੀਂ ਕਰਨਾ, ਫਿਰ ਗੁਰੂ ਦੇ ਜਪ, ਹਰ ਵੇਲੇ ਗੁਰੂ ਨੂੰ ਜਪ ਰਹੇ ਹਾਂ, ਫਿਰ ਹਰ ਵੇਲੇ ਗੁਰੂ ਵੱਲ ਧਿਆਨ ਹੈ, ਹਰ ਵੇਲੇ ਗੁਰੂ ਦਾ ਸਿਮਰਨ ਹੋ ਰਿਹਾ। ਜੇ ਹਰ ਪਲ ਸਾਨੂੰ ਪਤਾ ਹੈ ਕਿ ਏਕ ਪਿਤਾ ਏਕਸ ਕੇ ਹਮ ਬਾਰਕ, ਜੇ ਹਰ ਪਲ ਸਾਨੂੰ ਪਤਾ ਹੈ ਕਿ ਇੱਕ ਪ੍ਰਮਾਤਮਾ ਹੈ ਜਿਹੜਾ ਸਦਾ ਹੈ, ਸਾਰਿਆਂ ਵਿੱਚ ਹੈ, ਸਦਾ ਮੇਰੇ ਨਾਲ ਹੈ, ਫਿਰ ਡਰ, ਫਿਕਰ, ਚਿੰਤਾਵਾਂ ਖਤਮ, ਫਿਰ ਕਿਸੇ ਨਾਲ ਵੈਰ ਖਤਮ, ਫਿਰ ਨਿਰਵੈਰ ਹੋ ਗਏ, ਫਿਰ ਭਾਉ ਖਤਮ, ਨਿਰਭਾਉ ਹੋ ਗਏ। ਤੋ ਲਗਾਤਾਰ ਉਸ ਦੇ ਧਿਆਨ ਵਿੱਚ ਜਿਉਣਾ ਜਪਣਾ ਹੁੰਦਾ ਹੈ। ਸੋ ਉਸ ਨੂੰ ਜਪਦੇ ਰਹੀਏ, ਭਾਵ ਉਸ ਦੇ ਹੁਕਮ, ਉਸ ਦੀ ਸਿੱਖਿਆ, ਉਹਦੇ ਗਿਆਨ ਨੂੰ ਅਮਲ ਵਿੱਚ ਲਿਆਉਂਦੇ ਰਹੀਏ। ਗਾਵੋ ਸੱਚੀ ਬਾਣੀ। Let us drink the Amrit, amrit of knowledge. Knowledge means all those virtues which liberate us from all those vices, dying at the hands of greed, hate, envy, jealousy. Let's become immortal, free of those vices, and continuously focus on the Lord, on that Vaheguru, on that Creator, on that Onkar, God, Allah, Ram, Khuda, whatever we say it, the essence of life, because that's the essence of life. So focus on this beautiful life. Be grateful, live in gratitude. ਹਰ ਵੇਲੇ ਧੰਨਵਾਦੀ ਹੋ ਕੇ ਜਿਉਣਾ, ਹਰ ਵੇਲੇ ਉਸ ਰੱਬੀ ਗਿਆਨ ਦੇ ਵਿੱਚ ਜਿਉਣਾ, ਇਹ ਹੈ ਜਪਣਾ, ਇਹ ਹੈ ਸਿਮਰਨ।
That means applying that divine guidance into our life. ਅਗਲੀ ਪੰਕਤੀ ਦੇਖੋ, ਕਹੈ ਨਾਨਕ ਸਦਾ ਗਾਵੋ। ਇਹ ਤਰੀਕਾ ਹੈ ਗਾਉਣ ਦਾ। ਨਾਨਕ ਦੇ ਤੀਸਰੇ ਰੂਪ ਗੁਰੂ ਅਮਰਦਾਸ ਸਾਹਿਬ ਉਹ ਕਹਿੰਦੇ ਨੇ ਸਦਾ ਗਾਵੋ, ਸਦਾ ਗਾਓ, ਸਦਾ ਆਪਣੇ ਜੀਵਨ ਵਿੱਚ ਅਮਲ ਵਿੱਚ ਲੈ ਕੇ ਆਓ। Always live by that divine wisdom. ਇਹ ਸੱਚੀ ਬਾਣੀ, ਸੱਚੀ ਇਟਰਨਲ, ਸਦਾ ਰਹਿਣ ਵਾਲੀ, ਜਿਹੜਾ ਗਿਆਨ ਸਦਾ ਹੈ। ਹੁਣ guru granth sahib ਮਹਾਰਾਜ ਦੀ ਬਾਣੀ ਇਹ ਨਹੀਂ ਕਿ ਅੱਜ ਤੋਂ 500 ਸਾਲ ਪਹਿਲਾਂ ਤੇ ਰੈਲੇਵੈਂਟ ਸੀ, ਉਦੋਂ ਦੇ ਹਿਸਾਬ ਨਾਲ ਲਿਖੀ ਹੋਈ, ਅੱਜ ਨਹੀਂ। ਨਹੀਂ, ਜਿਹੜਾ ਗਿਆਨ ਹੁੰਦਾ ਉਹ ਸਦਾ ਰਹਿਣ ਵਾਲਾ ਹੁੰਦਾ ਹੈ। ਆਦ ਗੁਰਏ ਨਮಃ, ਜੁਗਾਦ ਗੁਰਏ ਨਮಃ, ਸਤ ਗੁਰਏ ਨਮಃ, ਸ਼੍ਰੀ ਗੁਰਦੇਵਏ ਨਮಃ। ਜਿਹੜਾ ਗੁਰ ਹੈ, ਗਿਆਨ ਹੈ ਨਾ, ਉਹ ਹਮੇਸ਼ਾ ਰਹਿੰਦਾ ਹੈ। ਅੱਜ ਤੋਂ 3000 ਸਾਲ ਪਹਿਲਾਂ ਵੀ ਝੂਠ ਬੋਲਣਾ ਗਲਤ ਸੀ, ਅੱਜ ਤੋਂ 1000 ਸਾਲ ਪਹਿਲਾਂ ਵੀ ਝੂਠ ਬੋਲਣਾ ਗਲਤ ਸੀ, ਅੱਜ ਤੋਂ 500 ਸਾਲ ਪਹਿਲਾਂ ਵੀ ਝੂਠ ਬੋਲਣਾ ਸਹੀ ਨਹੀਂ ਸੀ। ਅੱਜ ਤੋਂ 20-25 ਸਾਲ ਪਹਿਲਾਂ ਅਸੀਂ ਵੀ ਆਪਣੇ ਮਾਤਾ ਪਿਤਾ ਕੋਲ ਸੁਣਿਆ ਕਿ ਝੂਠ ਨਹੀਂ ਬੋਲਣਾ ਚਾਹੀਦਾ। ਅੱਜ ਅਸੀਂ ਵੀ ਆਪਣੇ ਬੱਚਿਆਂ ਨੂੰ ਕਹਿੰਦੇ ਝੂਠ ਨਹੀਂ, ਅੱਗੇ ਉਹ ਵੀ ਕਹਿਣਗੇ। ਜਿਹੜਾ ਗਿਆਨ ਹੈ ਉਹ ਸਦਾ ਸਦਾ ਰਹਿੰਦਾ ਹੈ, ਸੱਤ ਹੈ, ਹਮੇਸ਼ਾ ਹੈ। ਇਸੇ ਤਰ੍ਹਾਂ ਗੁਰੂ ਦਾ ਗਿਆਨ ਜਿਹੜਾ ਸਾਨੂੰ ਵਿਕਾਰਾਂ ਤੋਂ ਆਜ਼ਾਦ ਕਰਦਾ ਹੈ, ਡਰ ਫਿਕਰ ਤੋਂ ਆਜ਼ਾਦ ਕਰਦਾ ਹੈ, ਨਿਰਭਉ ਨਿਰਵੈਰ ਬਣਾਉਂਦਾ ਹੈ, ਜਿਹੜਾ ਸਾਨੂੰ ਪ੍ਰਮਾਤਮਾ ਨਾਲ ਇੱਕਮਿਕ ਕਰਦਾ ਹੈ, ਜਿਹੜਾ ਸਾਡੇ ਜੀਵਨ ਵਿੱਚ ਆਨੰਦ ਲੈ ਕੇ ਆਉਂਦਾ ਹੈ, ਉਹ ਸੱਚਾ ਹੈ। ਇਸ ਕਰਕੇ ਉਹਨੂੰ ਸਦਾ ਹੀ ਗਾਓ। ਇਹ ਨਾ ਸੋਚੋ ਕਿ ਅੱਜ ਤੋਂ 5 ਸਾਲ ਪਹਿਲਾਂ ਤੇ ਮੈਂ ਜਦੋਂ gurbani ਗਾ ਰਿਹਾ ਸੀ ਉਸ ਵੇਲੇ ਲੋੜ ਸੀ, ਅੱਜ ਲੋੜ ਨਹੀਂ। ਸੁੱਖ ਹੋਵੇ, ਦੁੱਖ ਹੋਵੇ, ਕੋਈ ਸਿਚੁਏਸ਼ਨ, ਕੋਈ ਹਾਲਾਤ ਹੋਣ ਜ਼ਿੰਦਗੀ ਦੇ ਵਿੱਚ, ਹਰ ਵੇਲੇ ਗੁਰੂ ਦੇ ਗਿਆਨ ਨੂੰ ਅਮਲ ਵਿੱਚ ਲਿਆਓ। ਹਰ ਵੇਲੇ। ਕਈ ਵਾਰ ਸਾਨੂੰ ਲੱਗਣ ਲੱਗ ਜਾਂਦਾ ਕਿ ਜਦੋਂ ਦੁੱਖ ਆਉਂਦੇ ਨੇ ਉਦੋਂ ਸਾਨੂੰ ਚੇਤੇ ਆਉਂਦਾ ਹੈ, ਸੁੱਖ ਵਿੱਚ ਅਸੀਂ ਭੁੱਲ ਜਾਂਦੇ ਹਾਂ। We take it for granted our life, everything. ਜਦੋਂ ਪਰੇਸ਼ਾਨੀਆਂ ਆਉਂਦੀਆਂ ਫਿਰ ਚੇਤੇ ਆਉਂਦਾ। ਤੇ ਗੁਰੂ ਸਾਹਿਬ ਕਹਿੰਦੇ ਸਦਾ ਗਾਵੋ, ਹਰ ਵੇਲੇ ਗੁਰੂ ਦੀ ਗੱਲ ਵੱਲ ਧਿਆਨ ਦੇਵੋ, ਕਿਉਂਕਿ ਉਹ ਸਦਾ ਹੀ ਤੁਹਾਡੇ ਕੰਮ ਆਉਣੀ ਹੈ, ਸਦਾ ਤੁਹਾਡੇ ਨਾਲ ਨਿਭਣੀ ਹੈ। ਇਸ ਲਈ ਕਹੇ ਨਾਨਕ ਸਦਾ ਗਾਵੋ, ਇਹ ਸੱਚੀ ਬਾਣੀ। ਸਦਾ ਉਸ ਸੱਚੀ ਸਿੱਖਿਆ ਨੂੰ, ਗੁਰੂ ਦੇ ਦਿੱਤੇ ਹੋਏ ਗਿਆਨ ਨੂੰ ਜਿਹੜਾ ਸਦਾ ਨਾਲ ਨਿਭਣਾ ਹੈ, ਉਸ ਨੂੰ ਸਦਾ ਗਾਈਏ, ਸਦਾ ਅਮਲ ਵਿੱਚ ਲਿਆਈਏ। Let us always sing, and by singing means practice, live by that divine wisdom provided by the Guru. ਆਓ ਅਸੀਂ ਵੀ ਗੁਰੂ ਦੇ ਗਿਆਨ ਨੂੰ ਆਪਣੇ ਜੀਵਨ ਵਿੱਚ ਗਾਈਏ, ਆਪਣੇ ਜੀਵਨ ਵਿੱਚ ਉਤਾਰੀਏ, ਅਮਲ ਵਿੱਚ ਲੈ ਕੇ ਆਈਏ। That's the only path through which we can achieve that eternal bliss, that Anand into our life. ਆਨੰਦ ਜੀਵਨ ਵਿੱਚ ਉਦੋਂ ਆਉਣਾ ਹੈ ਜਦੋਂ ਆਵਹੁ ਸਿੱਖ ਸਤਿਗੁਰੂ ਕੇ ਪਿਆਰੇ ਹੋ, ਗਾਵਹੁ ਸੱਚੀ ਬਾਣੀ। ਜਦੋਂ ਸੱਚੀ ਬਾਣੀ ਨੂੰ ਸਾਡਾ ਜੀਵਨ ਗਾਉਣ ਲੱਗ ਜਾਏ, ਉਸ ਅਨੁਸਾਰ ਜੀਉਣ ਲੱਗ ਜਾਏ, ਗੁਰੂ ਕਿਰਪਾ ਕਰੇ, ਸਾਡੇ ਜੀਵਨ ਵਿੱਚ ਆਨੰਦ ਹੋਵੇ, ਅਸੀਂ ਗੁਰੂ ਦੇ ਗਿਆਨ ਅਨੁਸਾਰ ਜੀਵੀਏ। ਭੁੱਲ ਚੁੱਕ ਦੀ ਖਿਮਾ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।